ਪੂਰਾ ਦੇਸ਼ ਅੱਜ 79ਵਾਂ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ। ਜਗ੍ਹਾ ਜਗ੍ਹਾ ਤੇ ਝੰਡੇ ਲਹਿਰਾ ਕੇ ਇਸ ਰਸਮ ਨੂੰ ਮਨਾਇਆ ਜਾ ਰਿਹਾ ਹੈ। ਮੁੱਖ ਮੰਤਰੀ Bhagwant Mann ਨੇ ਫਰੀਦਕੋਟ, ਜਦਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲਾਲ ਕਿਲੇ ਤੋਂ ਤਿਰੰਗਾ ਝੰਡਾ ਫਹਿਰਾ ਕੇ ਇਸ ਆਜ਼ਾਦੀ ਦੇ ਦਿਹਾੜੇ ਨੂੰ ਯਾਦ ਕੀਤਾ ਹੈ। ਪਰ ਕੀ ਤੁਹਾਨੂੰ ਪਤਾ ਹੈ ਕਿ 15 ਅਗਸਤ 1947 ਦਾ ਉਹ ਦੁਖਾਂਤ ਜੋ ਕਦੇ ਨਾ ਭੁੱਲਣ ਵਾਲਾ ਹੈ? 15 ਅਗਸਤ 1947, ਜਦੋਂ ਘਰ ਉੱਜੜ ਗਏ, ਪੰਜਾਬ ਦਾ ਬਟਵਾਰਾ ਹੋਇਆ, ਘਰ ਛੱਡੇ। ਜ਼ਰਾ ਸੋਚ ਕੇ ਦੇਖੋ, ਬਿਨਾਂ ਕਿਸੇ ਵਜ੍ਹਾ ਤੋਂ ਉਹ ਕਿੰਨਾ ਔਖਾ ਟਾਈਮ ਸੀ ਜਦੋਂ ਆਪਣੇ ਵਿਛੜ ਗਏ, ਆਪਣੇ ਘਰ ਛੱਡਣੇ ਪਏ। ਸਾਡੇ ਵਡੇਰੇ ਦੱਸਦੇ ਨੇ, ਉਹ ਭਿਆਨਕ ਸਮਾਂ ਅੱਜ ਵੀ ਅੱਖਾਂ ਅੱਗੇ ਨਹੀਂ ਓਹਲੇ ਹੁੰਦਾ। ਦੁੱਖ ਸੰਤਾਪ ਨਾ ਭੁਲਾ ਸਕੇ ਅੱਜ ਤੱਕ ਸਾਡੇ ਬਜ਼ੁਰਗ ਰੱਬ ਨੂੰ ਪਿਆਰੇ ਹੋ ਗਏ, ਉਹਨਾਂ ਦੀਆਂ ਗੱਲਾਂ ਵੀ ਨਹੀਂ ਭੁੱਲਦੀਆਂ। ਦਿਲ ਤੇ ਹੱਥ ਰੱਖ ਕੇ ਦੱਸਿਓ ਕਿ ਲੰਘਿਆ ਹੋਇਆ ਇਹ ਟਾਈਮ ਕਿਹੜਾ ਸ਼ਖਸ ਆਜ਼ਾਦੀ ਦਾ ਜਸ਼ਨ ਮਨਾਵੇਗਾ? ਆਪਣਿਆਂ ਤੋਂ ਵਿਛੜ ਚੁੱਕੇ ਲੋਕ ਇਸ ਦਿਨ ਨੂੰ ਕਿਸ ਤਰ੍ਹਾਂ ਯਾਦ ਕਰਦੇ ਨੇ? ਆਪਣਿਆਂ ਦਾ ਕਤਲੇਆਮ ਹੁੰਦਾ ਜਿਨ੍ਹਾਂ ਨੇ ਦੇਖਿਆ, ਵੰਡ ਦੇ ਦਰਦ ਨੂੰ ਦਿਲਾਂ ਵਿੱਚ ਉਹਨਾਂ ਨੇ ਸੰਭਾਲ ਕੇ ਰੱਖਿਆ। ਆਪਣੇ ਜੱਦੀ ਘਰਾਂ ਨੂੰ ਉਜਾੜਾ ਦੇਖ ਕੇ ਭੈਣ ਭਰਾਵਾਂ, ਮਾਵਾਂ ਪੁੱਤਰਾਂ ਦੇ ਵਿਛੋੜਿਆਂ ਨੇ ਸਭ ਦੇ ਹਿਰਦੇ ਵਲੂੰਧਰ ਦਿੱਤੇ ਸਨ। ਚੀਜ਼ਾਂ ਬਣ ਗਈਆਂ, ਪਰ ਜੋ ਵਿਛੜ ਗਏ ਉਹ ਅੱਲੇ ਜ਼ਖਮ ਕਦੇ ਨਹੀਂ ਭਰਨਗੇ। ਸਰਕਾਰਾਂ ਲਈ ਭਾਵੇਂ ਇਹ ਆਜ਼ਾਦੀ ਹੋਵੇਗੀ, ਪਰ ਸਾਡੇ ਵੱਡਿਆਂ ਲਈ ਅੱਜ ਵੀ 1947 ਦਾ ਇਹ ਦੁਖਾਂਤ ਇੱਕ ਭਿਆਨਕ ਕਾਲ ਹੈ, ਜਿਨ੍ਹਾਂ ਨੇ ਆਪਣਾ ਲਹੂ ਵਹਿੰਦਿਆਂ ਦੇਖਿਆ। ਹਾਲਾਂਕਿ ਵੰਡ ਦੇ ਭਿਆਨਕ ਯਾਦਗਾਰੀ ਦਿਹਾੜੇ ਤੇ ਆਪਣੀਆਂ ਜਾਨਾਂ ਗਵਾਉਣ ਵਾਲੇ ਨਾਗਰਿਕਾਂ ਨੂੰ ਅਸੀਂ ਸੱਚੇ ਦਿਲ ਤੋਂ ਸ਼ਰਧਾਂਜਲੀ ਭੇਟ ਕਰਦੇ ਹਾਂ ਤੇ ਉਹਨਾਂ ਨਾਗਰਿਕਾਂ ਲਈ ਡੂੰਘੀ ਹਮਦਰਦੀ ਹੈ ਜਿਨ੍ਹਾਂ ਨੇ ਬੇਰਹਿਮ ਭਿਆਨਕ ਤਸੀਹੇ ਝੱਲੇ। ਪੂਰਾ ਦੇਸ਼ ਅੱਜ 79ਵਾਂ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ। ਜਗ੍ਹਾ ਜਗ੍ਹਾ ਤੇ ਝੰਡੇ ਲਹਿਰਾ ਕੇ ਇਸ ਰਸਮ ਨੂੰ ਮਨਾਇਆ ਜਾ ਰਿਹਾ ਹੈ। ਮੁੱਖ ਮੰਤਰੀ Bhagwant Mann ਨੇ ਫਰੀਦਕੋਟ, ਜਦਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲਾਲ ਕਿਲੇ ਤੋਂ ਤਿਰੰਗਾ ਝੰਡਾ ਫਹਿਰਾ ਕੇ ਇਸ ਆਜ਼ਾਦੀ ਦੇ ਦਿਹਾੜੇ ਨੂੰ ਯਾਦ ਕੀਤਾ ਹੈ। ਪਰ ਕੀ ਤੁਹਾਨੂੰ ਪਤਾ ਹੈ ਕਿ 15 ਅਗਸਤ 1947 ਦਾ ਉਹ ਦੁਖਾਂਤ ਜੋ ਕਦੇ ਨਾ ਭੁੱਲਣ ਵਾਲਾ ਹੈ? 15 ਅਗਸਤ 1947, ਜਦੋਂ ਘਰ ਉੱਜੜ ਗਏ, ਪੰਜਾਬ ਦਾ ਬਟਵਾਰਾ ਹੋਇਆ, ਘਰ ਛੱਡੇ। ਜ਼ਰਾ ਸੋਚ ਕੇ ਦੇਖੋ, ਬਿਨਾਂ ਕਿਸੇ ਵਜ੍ਹਾ ਤੋਂ ਉਹ ਕਿੰਨਾ ਔਖਾ ਟਾਈਮ ਸੀ ਜਦੋਂ ਆਪਣੇ ਵਿਛੜ ਗਏ, ਆਪਣੇ ਘਰ ਛੱਡਣੇ ਪਏ। ਸਾਡੇ ਵਡੇਰੇ ਦੱਸਦੇ ਨੇ, ਉਹ ਭਿਆਨਕ ਸਮਾਂ ਅੱਜ ਵੀ ਅੱਖਾਂ ਅੱਗੇ ਨਹੀਂ ਓਹਲੇ ਹੁੰਦਾ। ਦੁੱਖ ਸੰਤਾਪ ਨਾ ਭੁਲਾ ਸਕੇ ਅੱਜ ਤੱਕ ਸਾਡੇ ਬਜ਼ੁਰਗ ਰੱਬ ਨੂੰ ਪਿਆਰੇ ਹੋ ਗਏ, ਉਹਨਾਂ ਦੀਆਂ ਗੱਲਾਂ ਵੀ ਨਹੀਂ ਭੁੱਲਦੀਆਂ। ਦਿਲ ਤੇ ਹੱਥ ਰੱਖ ਕੇ ਦੱਸਿਓ ਕਿ ਲੰਘਿਆ ਹੋਇਆ ਇਹ ਟਾਈਮ ਕਿਹੜਾ ਸ਼ਖਸ ਆਜ਼ਾਦੀ ਦਾ ਜਸ਼ਨ ਮਨਾਵੇਗਾ? ਆਪਣਿਆਂ ਤੋਂ ਵਿਛੜ ਚੁੱਕੇ ਲੋਕ ਇਸ ਦਿਨ ਨੂੰ ਕਿਸ ਤਰ੍ਹਾਂ ਯਾਦ ਕਰਦੇ ਨੇ? ਆਪਣਿਆਂ ਦਾ ਕਤਲੇਆਮ ਹੁੰਦਾ ਜਿਨ੍ਹਾਂ ਨੇ ਦੇਖਿਆ, ਵੰਡ ਦੇ ਦਰਦ ਨੂੰ ਦਿਲਾਂ ਵਿੱਚ ਉਹਨਾਂ ਨੇ ਸੰਭਾਲ ਕੇ ਰੱਖਿਆ। ਆਪਣੇ ਜੱਦੀ ਘਰਾਂ ਨੂੰ ਉਜਾੜਾ ਦੇਖ ਕੇ ਭੈਣ ਭਰਾਵਾਂ, ਮਾਵਾਂ ਪੁੱਤਰਾਂ ਦੇ ਵਿਛੋੜਿਆਂ ਨੇ ਸਭ ਦੇ ਹਿਰਦੇ ਵਲੂੰਧਰ ਦਿੱਤੇ ਸਨ। ਚੀਜ਼ਾਂ ਬਣ ਗਈਆਂ, ਪਰ ਜੋ ਵਿਛੜ ਗਏ ਉਹ ਅੱਲੇ ਜ਼ਖਮ ਕਦੇ ਨਹੀਂ ਭਰਨਗੇ। ਸਰਕਾਰਾਂ ਲਈ ਭਾਵੇਂ ਇਹ ਆਜ਼ਾਦੀ ਹੋਵੇਗੀ, ਪਰ ਸਾਡੇ ਵੱਡਿਆਂ ਲਈ ਅੱਜ ਵੀ 1947 ਦਾ ਇਹ ਦੁਖਾਂਤ ਇੱਕ ਭਿਆਨਕ ਕਾਲ ਹੈ, ਜਿਨ੍ਹਾਂ ਨੇ ਆਪਣਾ ਲਹੂ ਵਹਿੰਦਿਆਂ ਦੇਖਿਆ। ਹਾਲਾਂਕਿ ਵੰਡ ਦੇ ਭਿਆਨਕ ਯਾਦਗਾਰੀ ਦਿਹਾੜੇ ਤੇ ਆਪਣੀਆਂ ਜਾਨਾਂ ਗਵਾਉਣ ਵਾਲੇ ਨਾਗਰਿਕਾਂ ਨੂੰ ਅਸੀਂ ਸੱਚੇ ਦਿਲ ਤੋਂ ਸ਼ਰਧਾਂਜਲੀ ਭੇਟ ਕਰਦੇ ਹਾਂ ਤੇ ਉਹਨਾਂ ਨਾਗਰਿਕਾਂ ਲਈ ਡੂੰਘੀ ਹਮਦਰਦੀ ਹੈ ਜਿਨ੍ਹਾਂ ਨੇ ਬੇਰਹਿਮ ਭਿਆਨਕ ਤਸੀਹੇ ਝੱਲੇ।